The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
14 ਮਾਰਚ 2025 ਦਿਨ ਸ਼ੁੱਕਰਵਾਰ, ਨਾਨਕਸ਼ਾਹੀ ਸੰਮਤ 557, ਚੇਤ ਮਹੀਨੇ ਦੀ ਪਹਿਲੀ ਤਰੀਕ ਹੈ ਜੀ, ਸੰਗਰਾਂਦ ਦਾ। ਅੱਜ ਨਵਾਂ ਨਾਨਕਸ਼ਾਹੀ ਵਰ੍ਹਾ ਸ਼ੁਰੂ ਹੋਇਆ। ਆਪ ਸਭ ਨੂੰ ਨਾਨਕਸ਼ਾਹੀ ਵਰ੍ਹੇ ਦੀ ਬਹੁਤ ਬਹੁਤ ਮੁਬਾਰਕ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ The Sahota Show ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼ ਆ, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਆ। ਇਸ ਦੇ ਨਾਲ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਨਾਮਵਰ ਡੀਲਰਸ਼ਿਪ ਤੇ ਨਾਲੇ ਨਾਲ ਸਾਡੇ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਆ ਫਾਈਬਰ ਟੈਕ ਡਿਸਟ੍ਰੀਬਿਊਟਰਜ਼। ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੀ ਨਵੀਂ ਸਰਕਾਰ ਬਾਰੇ ਜੋ Canada 'ਚ ਬਣੀ ਆ, ਨਵੀਂ ਵਜ਼ਾਰਤ ਚੁਣੀ ਗਈ ਆ, ਕੌਣ-ਕੌਣ ਇਹਦੇ ਵਿੱਚ ਸ਼ਾਮਲ ਆ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਅੰਤਰਰਾਸ਼ਟਰੀ ਵਿਦਿਆਰਥੀਆਂ ਦੀ Canada ਵਿੱਚ ਘਾਟ ਦੇ ਕਾਰਨ ਕਾਲਜ ਯੂਨੀਵਰਸਿਟੀਆਂ ਦੇ ਵਿੱਚ ਕਾਫੀ ਵਿੱਤੀ ਸੰਕਟ ਆ ਚੁੱਕਾ ਆ, ਇਹਦੇ ਬਾਰੇ ਆਪਾਂ ਗੱਲਬਾਤ ਕਰਨੀ ਆ ਤੇ ਨਾਲ ਗੱਲ ਕਰਾਂਗੇ ਬਰੈਂਪਟਨ ਦੇ ਉਸ ਨੌਜਵਾਨ ਦੀ ਜਿਹਦੀ ਸਾਹ ਘੁੱਟਣ ਦੇ ਨਾਲ ਮੌਤ ਹੋਈ ਆ। ਹੋਲੀ ਤੇ ਭਾਰਤ ਵਿੱਚ ਮਾਹੌਲ ਕਿਹੋ ਜਿਹਾ ਸੀ, ਇਹਦੀ ਆਪਾਂ ਗੱਲਬਾਤ ਕਰਾਂਗੇ ਤੇ ਨਾਲ ਹੀ ਗੱਲਬਾਤ ਕਰਾਂਗੇ ਇੱਕ ਅਮਰੀਕਨ ਪੱਤਰਕਾਰ ਦੀ ਜਿਹਨੇ ਭਾਰਤ ਸਰਕਾਰ ਤੇ ਹੁਣ ਮੁਕੱਦਮਾ ਕੀਤਾ ਆ। ਅੰਮ੍ਰਿਤਸਰ ਵਿਖੇ ਅੱਜ ਗੁਰੂ ਰਾਮਦਾਸ ਸਰਾਂ 'ਚ ਇੱਕ ਪ੍ਰਵਾਸੀ ਵੱਲੋਂ ਕੁਝ ਕਮੇਟੀ ਮੈਂਬਰਾਂ ਦੇ ਉੱਤੇ, ਸ਼ਰਧਾਲੂਆਂ ਤੇ ਹਮਲਾ ਕੀਤਾ ਗਿਆ। ਮਾਮਲਾ ਕੀ ਸੀਗਾ, ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਤੇ ਅਖੀਰ 'ਚ ਗੱਲਬਾਤ ਹੋਊਗੀ ਮੁੱਖ ਮੰਤਰੀ ਭਗਵੰਤ ਮਾਨ ਦੀ, ਜਿਹੜੇ ਕਿ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਮੱਥਾ ਟੇਕਣ ਗਏ ਸੀ, ਲੋਕਾਂ ਕੋਲੋਂ ਸੁਣ ਕੇ ਆਏ ਆ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਆ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ। ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604 537 1532 ਤੇ।
ਨਾਨਕਸ਼ਾਹੀ ਨਵੇਂ ਵਰ੍ਹੇ ਤੇ ਪਲੇਠੇ ਪ੍ਰੋਗਰਾਮ 'ਚ ਆਪ ਸਭ ਦਾ ਇੱਕ ਵਾਰ ਫਿਰ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ। Canada ਦੇ ਵਿੱਚ ਨਵੀਂ ਸਰਕਾਰ ਹੋਂਦ ਵਿੱਚ ਆ ਚੁੱਕੀ ਹੈ। ਮਾਰਕ ਕਾਰਨੇ ਨੇ ਨਵੇਂ ਪ੍ਰਧਾਨ ਮੰਤਰੀ ਵਜੋਂ ਸਹੁੰ ਚੁੱਕ ਲਈ ਹੈ ਤੇ ਨਾਲ ਦੀ ਨਾਲ ਉਹਨਾਂ ਨੇ ਆਪਣੀ ਵਜ਼ਾਰਤ ਦਾ ਐਲਾਨ ਵੀ ਕਰ ਦਿੱਤਾ ਹੈ। 23 ਮੈਂਬਰੀ ਇਸ ਵਜ਼ਾਰਤ ਦੇ ਵਿੱਚ 12 ਮਰਦ ਅਤੇ 11 ਔਰਤਾਂ ਸ਼ਾਮਲ ਕੀਤੀਆਂ ਗਈਆਂ। ਟਰੂਡੋ ਦੀ ਵਜ਼ਾਰਤ ਦੇ ਵਿੱਚ 36 ਜਣੇ ਸੀਗੇ, ਇਸ ਵਾਰ ਕਾਰਨੇ ਨੇ ਵਜ਼ਾਰਤ ਦੇ ਵਿੱਚ ਬੰਦੇ ਘਟਾ ਲਏ ਆ ਜੀ। ਸੋ ਪ੍ਰਾਈਮ ਮਿਨਿਸਟਰ ਮਾਰਕ ਕਾਰਨੇ ਜਿਹੜੇ ਆ ਜੀ, ਉਹ ਇਹ ਕਹਿ ਰਹੇ ਆ ਕਿ ਮੇਰਾ ਮੁੱਖ ਨਿਸ਼ਾਨਾ ਜਿਹੜਾ Canada ਦੀ ਆਰਥਿਕਤਾ ਨੂੰ ਪੈਰਾਂ ਸਿਰ ਕਰਨਾ ਆ। ਇਸ ਵੇਲੇ Canada ਦੇ ਵਿੱਚ ਜੇਕਰ ਸਭ ਤੋਂ ਵੱਧ ਚਿੰਤਾ ਕਿਸੇ ਨੂੰ ਕਿਸੇ ਚੀਜ਼ ਦੀ ਹੈ ਤਾਂ ਉਹ Canada ਦੀ ਇਕੋਨਮੀ ਦੀ ਆ। ਕੰਮ ਜਿਹੜੇ ਆ ਉਹ ਖੜੋਤ ਦੇ ਵਿੱਚ ਨੇ ਇਸ ਵੇਲੇ। ਕਿਸੇ ਪਾਸਿਓਂ ਵੀ ਕੋਈ ਆਰਥਿਕਤਾ ਦੇ ਮਾਮਲੇ 'ਚ ਚੰਗੀ ਖਬਰ ਨਹੀਂ ਆ ਰਹੀ। ਲੋਕੀ ਬੜੀ ਬੇਸਬਰੀ ਦੇ ਨਾਲ ਉਡੀਕ ਰਹੇ ਆ ਵੀ ਇਸ ਖੁੱਭੀ ਹੋਈ ਗੱਡੀ ਨੂੰ ਕੱਢਣ ਵਾਸਤੇ ਕੋਈ ਅੱਗੇ ਆਵੇ, Canada ਦੀ ਇਕੋਨਮੀ ਜਿਹੜੀ ਆ ਮੁੜ ਪੈਰਾਂ ਸਿਰ ਹੋਵੇ, ਕੰਮਕਾਰ ਚੱਲਣ ਲੱਗਣ ਤੇ ਜੇਬਾਂ ਦੇ ਵਿੱਚ ਪੈਸਾ ਧੇਲਾ ਜਿਹੜਾ ਮੁੜ ਆਵੇ। ਸੋ ਮਾਰਕ ਕਾਰਨੇ ਕਹਿੰਦੇ ਵੀ ਮੇਰੀ ਮੁੱਖ ਕੋਸ਼ਿਸ਼ ਇਹ ਹੋਣੀ ਆ ਕਿ ਮੈਂ ਇਕੋਨਮੀ ਨੂੰ ਤੋਰਨਾ। ਉਹ ਕਹਿੰਦੇ ਮੇਰਾ ਜੋ ਤਜਰਬਾ ਆ ਆਰਥਿਕਤਾ ਦੇ ਆਧਾਰ ਦੇ ਉੱਤੇ, ਉਹਦੇ ਆਧਾਰ ਦੇ ਉੱਤੇ ਮੈਂ ਦੁਨੀਆ ਭਰ ਦੇ ਵਿੱਚੋਂ Canada ਦੇ ਵਿੱਚ ਇਨਵੈਸਟਮੈਂਟ ਲਿਆਉਣ ਦੀ ਕੋਸ਼ਿਸ਼ ਕਰ ਰਿਹਾ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸੰਬੰਧੀ ਕੋਈ ਵੱਡੇ ਐਲਾਨ ਵੀ ਕੀਤੇ ਜਾਣਗੇ। ਨਾਲੇ ਉਹਨਾਂ ਨੇ ਇਹ ਵੀ ਆਖਿਆ ਕਿ ਜਿਹੜਾ ਕੰਜ਼ਿਊਮਰ ਕਾਰਬਨ ਟੈਕਸ ਜਿਹੜਾ ਕਿ ਲੋਕਾਂ ਦੀਆਂ ਜੇਬਾਂ 'ਤੇ ਕਾਫੀ ਬੋਝ ਪਾ ਰਿਹਾ ਆ, ਉਹਨੂੰ ਵੀ ਖਤਮ ਕੀਤਾ ਜਾਊਗਾ। ਸੋ ਇਹਦੇ ਵਿੱਚ ਕਿਹਨੂੰ ਜਿਹੜਾ ਆ ਉਹਨਾਂ ਨੇ ਇਹ ਕਾਰਬਨ ਟੈਕਸ ਹਲੇ ਲਾਉਣਾ ਆ, ਕਿਹਨੂੰ ਬਚਾਉਣਾ ਆ, ਇਹਦੇ ਬਾਰੇ ਡੀਟੇਲ ਆਉਣੀ ਬਾਕੀ ਆ। ਪਰ ਉਹਨਾਂ ਦੇ ਪਹਿਲੇ ਬਿਆਨ ਸੀ ਉਹ ਇਹੀ ਸੀਗੇ ਕਿ ਆਮ ਲੋਕ ਅਤੇ ਛੋਟੇ ਤੇ ਦਰਮਿਆਨੇ ਬਿਜ਼ਨਸ, ਇਹਨਾਂ ਨੂੰ ਕੰਜ਼ਿਊਮਰ ਕਾਰਬਨ ਟੈਕਸ ਦੇ ਵਿੱਚੋਂ ਰਾਹਤ ਦਿੱਤੀ ਜਾਊਗੀ। ਸੋ ਇਹਦੇ ਨਾਲ ਕੀ ਹੈ ਕਿ ਜਿਹੜਾ ਪੈਟਰੋਲ, ਡੀਜ਼ਲ ਅਤੇ ਨੈਚੁਰਲ ਗੈਸ ਸਸਤੀ ਹੋ ਸਕਦੀ ਹੈ। ਸੋ ਜਿਹੜੀ ਕੈਬਨਿਟ ਅੱਜ ਉਹਨਾਂ ਵੱਲੋਂ ਐਲਾਨੀ ਗਈ ਆ, ਉਹਦੇ ਵਿੱਚ ਡੋਮਿਨਿਕ ਲਬਲੈਂਕ ਨੂੰ ਮਿਨਿਸਟਰ ਆਫ ਇੰਟਰਨੈਸ਼ਨਲ ਟ੍ਰੇਡ ਬਣਾ ਦਿੱਤਾ ਗਿਆ। ਮੈਲਨੀ ਜੋਲੀ ਨੂੰ ਉਹੀ ਅਹੁਦਾ ਜਾਣੀ ਕਿ ਫੋਰਨ ਮਿਨਿਸਟਰੀ ਦਿੱਤੀ ਗਈ ਹੈ। ਫਰੈਂਕੋਜ਼ ਫਿਲਿਪ ਸ਼ੈਂਪੇਨ ਨੂੰ ਮਿਨਿਸਟਰ ਆਫ ਫਾਈਨੈਂਸ ਬਣਾਇਆ ਗਿਆ। ਅਨੀਤਾ ਆਨੰਦ ਨੂੰ Minister of Innovation and Science Technology, ਬਿਲ ਬਲੇਅਰ ਨੂੰ ਮਿਨਿਸਟਰ ਆਫ ਨੈਸ਼ਨਲ ਡਿਫੈਂਸ, ਯਾਨੀ ਕਿ ਰੱਖਿਆ ਮੰਤਰੀ ਬਣਾ ਦਿੱਤਾ ਗਿਆ। ਪੁਰਾਣੀ ਡਿਪਟੀ ਪ੍ਰਧਾਨ ਮੰਤਰੀ ਅਤੇ ਲੀਡਰਸ਼ਿਪ ਰੇਸ ਵਿੱਚ ਸ਼ਾਮਲ ਕ੍ਰਿਸਟੀਆ ਫਰੀਲੈਂਡ ਨੂੰ ਟਰਾਂਸਪੋਰਟੇਸ਼ਨ ਦਾ ਮਿਨਿਸਟਰ ਬਣਾਇਆ ਗਿਆ ਜੀ। ਕਮਲ ਖਹਿਰਾ ਇੱਕ ਪੰਜਾਬਣ ਹੈ, ਬਰੈਂਪਟਨ ਤੋਂ ਐਮਪੀ, ਉਹਨਾਂ ਨੂੰ ਸਿਹਤ ਮਹਿਕਮਾ ਦਿੱਤਾ ਗਿਆ ਅਤੇ ਇਸ ਦੇ ਨਾਲ ਹੀ ਡੇਵਿਡ ਮੈਗਿੰਟੀ ਨੂੰ ਮਿਨਿਸਟਰ ਆਫ ਪਬਲਿਕ ਸੇਫਟੀ ਅਤੇ ਅਟਾਰਨੀ ਜਨਰਲ ਦਾ ਮਹਿਕਮਾ ਦਿੱਤਾ ਗਿਆ ਆ। ਪੰਜਾਬੀਆਂ ਦਾ ਸਭ ਤੋਂ ਪਸੰਦੀਦਾ ਮਹਿਕਮਾ ਹੁੰਦਾ ਇਮੀਗ੍ਰੇਸ਼ਨ। ਇਮੀਗ੍ਰੇਸ਼ਨ, ਰਿਫਿਊਜੀ ਅਤੇ ਸਿਟੀਜ਼ਨਸ਼ਿਪ ਦਾ ਜਿਹੜਾ ਮਹਿਕਮਾ ਜੀ, ਉਹ ਕਿਊਬੈਕ ਤੋਂ ਐਮਪੀ ਨੇ ਰਾਫੇਲ ਬੈਨਡਾਇਨ, ਉਹਨਾਂ ਨੂੰ ਦਿੱਤਾ ਗਿਆ ਆ। ਸੋ ਕੁੱਲ ਮਿਲਾ ਕੇ ਜਿਹੜੀ ਇਹ ਨਵੀਂ ਕੈਬਨਿਟ ਆ, ਇਹਦੇ ਉੱਤੇ ਆਸਾਂ ਜਤਾਈਆਂ ਗਈਆਂ ਕਿ ਇਹ ਜਿਹੜਾ ਅਮਰੀਕਾ ਤੇ Canada ਦੇ ਵਿੱਚ ਵਿਗਾੜ ਪਿਆ ਹੋਇਆ, ਇਸ ਵੇਲੇ ਟੈਰਿਫ ਵਾਰ ਲੱਗੀ ਹੋਈ ਆ, ਉਹਨਾਂ ਨਾਲ ਸਿੱਝਣ ਦੇ ਵਾਸਤੇ ਕੋਸ਼ਿਸ਼ ਕਰੂਗੀ ਤੇ ਸਭ ਤੋਂ ਵੱਡੀ ਗੱਲ ਕਿ ਕੈਨੇਡੀਅਨ ਇਕਨੋਮੀ ਦੇ ਵਿੱਚ ਆਈ ਹੋਈ ਖੜੋਤ ਨੂੰ ਤੋੜਨ ਵਾਸਤੇ ਯਤਨ ਕੀਤੇ ਜਾਣਗੇ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ। ਅੰਤਰਰਾਸ਼ਟਰੀ ਵਿਦਿਆਰਥੀ ਘਟ ਗਏ ਆ ਬਹੁਤ ਆਉਣੇ ਇੱਥੇ, ਕਿਉਂਕਿ Canada ਸਰਕਾਰ ਵੱਲੋਂ ਸਖਤੀ ਬਹੁਤ ਕਰ ਦਿੱਤੀ ਗਈ ਆ। ਇਹਦਾ ਸਿੱਧਾ ਅਸਰ ਜਿਹੜਾ ਉਹ Canada ਦੇ ਵਿੱਚ ਆਮ ਘਰਾਂ ਤੇ ਵੀ ਦੇਖਿਆ ਜਾ ਸਕਦਾ। ਬੇਸਮੈਂਟਾਂ ਦੇ ਕਿਰਾਏ ਘਟੇ ਆ, ਰੈਸਟੋਰੈਂਟਾਂ ਦੀ ਜਿਹੜੀ ਆ ਸੇਲ ਘਟੀ ਆ ਤੇ ਇਸ ਦੇ ਨਾਲ ਹੀ ਜਿੱਥੇ ਪੜ੍ਹਦੇ ਸੀਗੇ ਕਾਲਜ, ਯੂਨੀਵਰਸਿਟੀਆਂ, ਉੱਥੇ ਵੀ ਸਰਮਾਇਆ ਜਿਹੜਾ ਘਟ ਗਿਆ ਆ, ਉੱਥੇ ਵੀ ਲੇ ਆਫਸ ਹੋਣ ਲੱਗ ਪਈਆਂ ਆ। ਕੁਆਂਟਲਨ ਪੋਲੀਟੈਕਨਿਕ ਯੂਨੀਵਰਸਿਟੀ BC ਦੀ ਬੜੀ ਹੀ ਮਸ਼ਹੂਰ ਯੂਨੀਵਰਸਿਟੀ ਹੈ, ਜਿਹਦੇ ਤਿੰਨ ਕੈਂਪਸ ਨੇ, ਸਰੀ, ਰਿਚਮੰਡ ਅਤੇ ਲੈਂਗਲੀ ਵਿੱਚ। ਉਹਨਾਂ ਵੱਲੋਂ ਤਕਰੀਬਨ 70 ਦੇ ਕਰੀਬ ਪੜ੍ਹਾਉਣ ਵਾਲੇ ਕਰਮਚਾਰੀ ਜਿਹੜੇ ਆ ਉਹ ਲੇ ਆਫ, ਯਾਨੀ ਕਿ ਕੰਮ ਤੋਂ ਹਾਲ ਦੀ ਘੜੀ ਜਿਹੜੇ ਆ ਹਟਾਏ ਜਾ ਰਹੇ ਆ। ਸੋ ਉਹਦਾ ਕਾਰਨ ਉਹਨਾਂ ਨੇ ਦੱਸਿਆ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਤੋਂ ਆਉਣ ਵਾਲੀ ਫੀਸ ਦੇ ਕਾਰਨ ਵੱਡਾ ਘਾਟਾ ਪਿਆ। ਤਕਰੀਬਨ 49 ਮਿਲੀਅਨ ਡਾਲਰ ਕਹਿੰਦੇ ਸਾਲ ਦਾ ਸਾਨੂੰ ਸਰਮਾਇਆ ਇਕੱਲੀ ਇਸ ਯੂਨੀਵਰਸਿਟੀ ਨੂੰ ਆ ਜਾਂਦਾ ਹੁੰਦਾ ਸੀਗਾ, ਜਿੱਥੋਂ ਅਸੀਂ ਹੁਣ ਵਾਂਝੇ ਹੋ ਗਏ ਆ, ਇਸ ਕਰਕੇ ਕੱਟ ਲਾਉਣੇ ਪੈ ਰਹੇ ਆ। ਸੋ ਇਸ ਵਾਸਤੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ ਹਿਊਮਨ ਰਿਸੋਰਸਸ ਦੇ ਉੱਤੇ ਲੌਰੀ ਕਲੈਂਸੀ, ਉਹਨਾਂ ਨੇ ਕਿਹਾ ਵੀ ਸਾਨੂੰ ਬੜੇ ਦੁਖੀ ਹਿਰਦੇ ਨਾਲ ਦੱਸਣਾ ਪੈ ਰਿਹਾ ਕਿ 70 ਦੇ ਕਰੀਬ ਕਰਮਚਾਰੀ ਸਾਨੂੰ ਲੇ ਆਫ ਕਰਨੇ ਪੈਣੇ ਆ। ਵੈਸੇ ਇਸ ਵੇਲੇ 2000 ਦੇ ਕਰੀਬ ਵਿਦਿਆਰਥੀ ਅੱਡ ਅੱਡ ਕੈਂਪਸ ਦੇ ਵਿੱਚ ਸਿੱਖਿਆ ਹਾਸਲ ਕਰ ਰਹੇ ਆ ਤੇ 1400 ਦੇ ਕਰੀਬ ਸਟਾਫ, ਪ੍ਰੋਫੈਸਰ ਜਿਹੜੇ ਆ ਉਹ ਕੰਮ ਕਰ ਰਹੇ ਆ। ਇਹਨਾਂ ਵਿੱਚੋਂ ਕੋਈ ਫੁੱਲ ਟਾਈਮ ਆ, ਕੋਈ ਪਾਰਟ ਟਾਈਮ ਆ ਤੇ ਉਹ ਕਹਿੰਦੇ ਵੀ ਇਹਦੇ ਨਾਲ ਸਾਡਾ ਹੁਣ ਜਿਹੜਾ ਖਰਚਾ ਨਹੀਂ ਤੁਰ ਰਿਹਾ ਹੈਗਾ ਜੀ। ਤੇ ਇਸ ਦੇ ਨਾਲ ਉਹ ਕਹਿੰਦੇ ਵੀ ਜੇਕਰ ਅਸੀਂ ਹੁਣ ਸੂਤ ਕਰਨਾ ਆ ਕੰਮ, ਉਹਦੇ ਵਾਸਤੇ ਸਾਨੂੰ ਆਪਣੇ ਖਰਚੇ ਘਟਾਉਣੇ ਪੈਣਗੇ ਤੇ ਹਾਲ ਦੀ ਘੜੀ ਸਾਨੂੰ ਸਰਕਾਰ ਵੱਲੋਂ ਕੋਈ ਬਹੁਤੀ ਮਦਦ ਮਿਲਦੀ ਦਿਖਾਈ ਨਹੀਂ ਦੇ ਰਹੀ, ਜਿਸ ਕਰਕੇ ਯੂਨੀਵਰਸਿਟੀ ਦਾ ਸਟਾਫ ਘਟਾ ਕੇ ਕੰਮ ਚਲਾਇਆ ਜਾਊਗਾ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਇੱਕ ਬਰੈਂਪਟਨ ਤੋਂ ਜੋ ਖਬਰ ਆ ਰਹੀ ਆ, ਕਾਰਬਨ ਮੋਨੋਆਕਸਾਈਡ ਦੇ ਨਾਲ ਇੱਕ ਨੌਜਵਾਨ Punjabi ਦੀ ਮੌਤ ਹੋਈ ਆ। ਸੋ ਬਰੈਂਪਟਨ ਦੇ ਇੱਕ ਗਰਾਜ ਦੇ ਵਿੱਚ ਗੱਡੀ ਸਟਾਰਟ ਕਰਕੇ ਇਹ ਨੌਜਵਾਨ ਰੂਪਕ ਸਿੰਘ, ਜਿਹੜਾ ਕਿ ਹਰਿਆਣੇ ਦੇ ਸਿਰਸੇ ਇਲਾਕੇ ਤੋਂ ਇੱਥੇ ਪੜ੍ਹਨ ਵਾਸਤੇ ਆਇਆ ਹੋਇਆ ਸੀ, ਬੈਠਾ ਸੀਗਾ। ਸ਼ਾਇਦ ਇਸ ਗੱਲ ਤੋਂ ਅਣਜਾਣ ਸੀਗਾ ਕਿ ਜੇਕਰ ਗਰਾਜ ਦੇ ਵਿੱਚ ਗੱਡੀ ਸਟਾਰਟ ਕਰਕੇ ਬੈਠੇ ਰਹੀਏ ਤਾਂ ਕਾਰਬਨ ਮੋਨੋਆਕਸਾਈਡ ਬਣ ਜਾਂਦੀ ਆ। ਸੋ ਇਸ ਗੱਲ ਤੋਂ ਅਣਜਾਣ ਹੋਏ ਇਸ ਨੌਜਵਾਨ ਨੇ ਗੱਡੀ ਸਟਾਰਟ ਕੀਤੀ, ਗਰਾਜ ਵਿੱਚ ਠੰਡ ਕਰਕੇ ਬੈਠਾ ਰਿਹਾ ਤੇ ਗਰਾਜ ਖੋਲ੍ਹਿਆ ਨਾ ਤੇ ਨਾਲ ਫੋਨ ਮਿਲਾ ਲਿਆ, ਪਿੱਛੇ ਘਰਦਿਆਂ ਨੂੰ ਫੋਨ ਦੇ ਉੱਤੇ ਲੱਗਾ ਹੋਇਆ ਸੀਗਾ ਕਿ ਅਚਾਨਕ ਗੱਲ ਕਰਦਾ ਕਰਦਾ ਸੌਂ ਗਿਆ ਤੇ ਬੇਹੋਸ਼ੀ ਦੇ ਵਿੱਚ ਹੀ ਉਹਦੀ ਜਾਨ ਜਿਹੜੀ ਆ ਉਹ ਚਲੀ ਗਈ ਆ। ਕਾਰਬਨ ਮੋਨੋਆਕਸਾਈਡ ਦੇ ਨਾਲ ਇਸ ਤਰੀਕੇ ਬਹੁਤ ਮੌਤਾਂ ਹੁੰਦੀਆਂ ਆ। ਬੀਤੇ ਦਿਨੀਂ ਆਪਾਂ ਦੇਖਿਆ ਕਿ ਕੁਬੈਕ ਦੇ ਵਿੱਚ ਸਨੋ ਬਹੁਤ ਪਈ ਸੀਗੀ, ਉੱਥੇ ਵੀ ਕਈ ਲੋਕ ਜਿਹੜੇ ਆ ਸਨੋ ਦੇ ਵਿੱਚ ਗੱਡੀਆਂ ਸਟਾਰਟ ਕਰਤੀਆਂ, ਵਿੱਚ ਬੈਠੇ ਰਹੇ ਤੇ ਜਿਹੜਾ ਮਫਲਰ ਸੀਗਾ ਉਹ ਸਨੋ ਦੇ ਵਿੱਚ ਖੁੱਭਾ ਹੋਇਆ ਸੀਗਾ, ਧੂੰਆਂ ਬਾਹਰ ਨਹੀਂ ਨਿਕਲ ਸਕਿਆ, ਗੱਡੀ ਦੇ ਅੰਦਰ ਹੀ ਆਉਂਦਾ ਗਿਆ, ਉੱਥੇ ਮੌਤਾਂ ਹੋਈਆਂ। ਸੋ ਇਹਨਾਂ ਗੱਲਾਂ ਦਾ ਖਾਸ ਖਿਆਲ ਰੱਖਣ ਦੀ ਲੋੜ ਆ, ਖਾਸ ਕਰਕੇ ਜਿਹੜੇ ਨਵੇਂ ਡਰਾਈਵਰ ਆ ਉਹਨਾਂ ਨੂੰ ਕਈ ਵਾਰੀ ਪਤਾ ਨਹੀਂ ਹੁੰਦਾ ਇਸ ਗੱਲ ਦਾ ਕਿ ਕਾਰਬਨ ਮੋਨੋਆਕਸਾਈਡ ਕਿਵੇਂ ਬਣਦੀ ਆ ਗੱਡੀ ਵਿੱਚ ਤੇ ਕਾਰਬਨ ਮੋਨੋਆਕਸਾਈਡ ਜਾਨਲੇਵਾ ਕਿੱਦਾਂ ਸਿੱਧ ਹੋ ਸਕਦੀ ਆ। ਇਸ ਦੇ ਨਾਲ ਹੀ ਤੁਹਾਨੂੰ ਯਾਦ ਕਰਾ ਦਈਏ, ਘਰਾਂ ਦੇ ਵਿੱਚ ਵੀ ਖਿਆਲ ਰੱਖਣਾ ਚਾਹੀਦਾ, ਜਿਹੜੇ ਬੋਇਲਰ ਆ ਇਹ ਨੈਚੁਰਲ ਗੈਸ ਨਾਲ ਚੱਲਦੇ ਆ। ਜੇਕਰ ਅੱਗ ਲੱਗੀ ਹੋਈ ਆ, ਬੋਇਲਰ ਚੱਲ ਰਿਹਾ ਆ, ਫਰਨਸ ਚੱਲ ਰਹੀ ਆ ਤਾਂ ਸਹੀ ਗੱਲ ਆ, ਤੇ ਜੇਕਰ ਇਹ ਨਹੀਂ ਚੱਲ ਰਿਹਾ ਤਾਂ ਕਈ ਵਾਰ ਜਿਹੜੀ ਗੈਸ ਆ ਉਹ ਕੱਚੀ ਲੀਕ ਕਰਦੀ ਰਹਿੰਦੀ ਆ, ਜਿਹਦੇ ਨਾਲ ਵੀ ਅਜਿਹਾ ਹਾਦਸਾ ਵਾਪਰ ਸਕਦਾ ਹੈ। ਸੋ ਇਹ ਖਾਸ ਖਿਆਲ ਰੱਖਣ ਦੀ ਲੋੜ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅਮਰੀਕਾ ਦੇ ਉਸ ਪੱਤਰਕਾਰ ਦੀ ਜਿਹਨੇ ਭਾਰਤ ਸਰਕਾਰ ਤੇ ਹੁਣ ਮੁਕੱਦਮਾ ਕੀਤਾ ਕਿ ਉਹਦੇ ਹੱਕ ਖੋਹੇ ਗਏ ਆ। ਇਹ ਅਮਰੀਕਨ ਪੱਤਰਕਾਰ ਰਫੇਲ ਸੈਟਰ, ਜਿਹੜਾ ਕਿ ਦੁਨੀਆ ਦੀ ਪ੍ਰਸਿੱਧ ਖਬਰ ਏਜੰਸੀ ਰਾਇਟਰਸ ਦੇ ਨਾਲ ਕੰਮ ਕਰਦਾ, ਉਹ ਕਹਿੰਦਾ ਵੀ ਮੇਰਾ ਵੀਜ਼ਾ ਇਸ ਕਰਕੇ ਕੈਂਸਲ ਕਰ ਦਿੱਤਾ ਕਿ ਮੈਂ ਇੱਕ ਭਾਰਤੀ ਫਰਮ ਦੇ ਬਾਰੇ ਸਟੋਰੀ ਕੀਤੀ ਸੀਗੀ ਤੇ ਹੁਣ ਭਾਰਤ ਸਰਕਾਰ ਜਿਹੜੀ ਇਸ ਗੱਲ ਤੋਂ ਗੁੱਸੇ ਆ ਤੇ ਉਹਨਾਂ ਨੇ ਮੇਰਾ OCI cancel ਕਰ ਦਿੱਤੀ ਆ। ਰੈਫਲ ਸੈਟਰ ਅਮਰੀਕਾ ਦਾ ਇੱਕ ਪੱਤਰਕਾਰ ਆ, ਪਰ ਉਹਦੀ ਜਿਹੜੀ ਘਰ ਵਾਲੀ ਆ ਉਹ ਭਾਰਤ ਤੋਂ ਆ, ਵਿਆਹ ਆ, ਉੱਥੇ ਉਹਦੀ ਫੈਮਿਲੀ ਆ। ਉਹ ਕਹਿੰਦੇ ਇਸ ਕਰਕੇ ਮੈਂ ਜਾਂਦਾ ਆਉਂਦਾ ਰਹਿੰਦਾ ਸੀਗਾ ਤੇ ਨਾਲ ਇਸ ਕਰਕੇ ਮੈਂ OCI ਲਈ ਹੋਈ ਸੀਗੀ, ਓਵਰਸੀਜ਼ ਸਿਟੀਜ਼ਨਸ਼ਿਪ ਲਈ ਹੋਈ ਸੀ। ਪਰ ਕਹਿੰਦੇ ਮੈਂ ਇੱਕ ਸਟੋਰੀ ਕਰ ਦਿੱਤੀ ਭਾਰਤੀ ਇੱਕ ਕੰਪਨੀ ਆ ਸਾਈਬਰ ਸਿਕਿਉਰਿਟੀ ਦੀ ਐਪਨ, ਉਹਨਾਂ ਦੇ ਕੋ-ਫਾਊਂਡਰ ਨੇ ਰਜਤ ਖਰੇ, ਵੀ ਕਿਵੇਂ ਇਹ ਕੰਪਨੀ ਜਿਹੜੀ ਆ ਉਹ ਪੈਸੇ ਲੈ ਕੇ ਹੈਕਿੰਗ ਕਰਦੀ ਆ। ਇਹ ਹੈਕਿੰਗ ਜਿਹੜੀ ਆ ਵੱਡੀਆਂ ਵੱਡੀਆਂ ਕੰਪਨੀਆਂ ਦੇ ਅਹੁਦੇਦਾਰਾਂ ਦੀ, ਇਸ ਤੋਂ ਨਾਲ ਰਾਜਨੀਤਿਕਾਂ ਦੀ, ਫੌਜੀ ਆਗੂਆਂ ਦੀ ਅਤੇ ਹੋਰ ਅਮੀਰਾਂ ਦੀ ਕੀਤੀ ਜਾਂਦੀ ਰਹੀ ਆ ਤੇ ਪੂਰੀ ਦੁਨੀਆ ਦੇ ਵਿੱਚ ਕੀਤੀ ਜਾਂਦੀ ਰਹੀ ਆ। How an Indian startup hacked the world, ਇਸ ਸਟੋਰੀ ਦੇ ਨਾਂ ਹੇਠ ਉਹਨੇ ਰਾਈਟਰ ਖਬਰ ਏਜੰਸੀ ਵਾਸਤੇ ਇਹ ਸਟੋਰੀ ਕੀਤੀ ਸੀਗੀ, ਜਿਸ ਤੋਂ ਬਾਅਦ ਭਾਰਤ ਉਸ ਨਾਲ ਨਾਰਾਜ਼ ਹੋ ਗਿਆ। ਭਾਰਤ ਸਰਕਾਰ ਨੇ ਇਹ ਸਮਝਿਆ ਕਿ ਇਹਦੀ ਸਟੋਰੀ ਦੇ ਨਾਲ ਦੁਨੀਆ ਭਰ ਦੇ ਵਿੱਚ ਉਹਨਾਂ ਦਾ ਜਿਹੜਾ ਇਮੇਜ ਖਰਾਬ ਹੋਇਆ, ਅਕਸ ਖਰਾਬ ਹੋਇਆ, ਇਸ ਵਾਸਤੇ ਉਹਨੂੰ ਸਬਕ ਸਿਖਾਉਣ ਵਾਸਤੇ ਉਹਦਾ ਜਿਹੜਾ OCI card ਹੈ ਜੀ ਉਹ ਕੈਂਸਲ ਕਰ ਦਿੱਤਾ ਗਿਆ। ਸੋ ਇਹ ਕੋਈ ਪਹਿਲੀ ਗੱਲ ਨਹੀਂ ਹੈਗੀ, ਕਿਉਂਕਿ ਅਮਰੀਕਾ ਦਾ ਪੱਤਰਕਾਰ, ਉਹਨੂੰ ਸ਼ਾਇਦ ਇਹ ਗੱਲ ਬਹੁਤ ਖੁੱਭੀ ਆ, ਬਹੁਤ ਵੱਡੀ ਲੱਗੀ ਆ, ਪਰ ਭਾਰਤ ਦੇ ਵਿੱਚ ਅਜਿਹੇ ਅਨੇਕਾਂ ਐਕਟੀਵਿਸਟ ਨੇ, ਪੱਤਰਕਾਰ ਨੇ ਤੇ ਹੋਰ ਜਿਹੜੇ ਜਰਨਲਿਸਟ ਤੋਂ ਇਲਾਵਾ ਰਿਪੋਰਟਰ ਨੇ, ਜਿਨ੍ਹਾਂ ਦੇ ਇਸ ਤਰੀਕੇ ਦੇ ਨਾਲ ਵੀਜ਼ੇ ਰੱਦ ਕੀਤੇ ਹੋਏ ਆ, ਜਿਹੜੇ ਭਾਰਤ ਨਾਲ ਸੰਬੰਧਿਤ ਨੇ, ਬਾਹਰਲੇ ਮੁਲਕਾਂ ਵਿੱਚ ਰਹਿੰਦੇ ਆ, ਕਿਉਂਕਿ ਉਹ ਅਕਸਰ ਗੱਲਬਾਤ ਕਰਦੇ ਰਹਿੰਦੇ ਆ ਭਾਰਤ ਦੇ ਵਿੱਚ ਜਿਹੜੀ ਸਰਕਾਰ ਚੱਲ ਰਹੀ ਹੈ ਇਸ ਵੱਲੋਂ ਕਿਸ ਤਰੀਕੇ ਧੱਕਾ ਕੀਤਾ ਜਾਂਦਾ, ਕਿਸ ਤਰੀਕੇ ਦੇ ਨਾਲ ਉਹਦੀਆਂ ਨੀਤੀਆਂ ਜਿਹੜੀਆਂ ਉਹ ਮਾੜੀਆਂ। ਸੋ ਇੰਨੀ ਕੁ ਆਲੋਚਨਾ ਕਰਨ ਦੇ ਉੱਤੇ ਵੀ ਤੁਹਾਡੇ ਵੀਜ਼ੇ ਬੰਦ ਕਰ ਦਿੱਤੇ ਜਾਂਦੇ ਆ।
ਜੱਗੀ ਜੌਹਲ ਇੱਕ ਵੈਬਸਾਈਟ ਤੇ ਚਲਾਉਂਦਾ ਸੀਗਾ। ਸੋ ਉਸ ਨੂੰ ਦੇਖ ਲਓ ਵੀ ਕਿਵੇਂ ਝੂਠੇ ਕੇਸਾਂ ਵਿੱਚ ਫਸਾ ਫਸਾ ਕੇ ਇੱਥੇ ਤੱਕ ਲਿਆਂਦਾ ਹੋਇਆ ਕਿ 7 ਸਾਲ ਬਾਅਦ ਵੀ ਹੱਲੇ ਉਹ ਅੰਦਰ ਹੀ ਆ, ਹਾਲਾਂਕਿ ਉਹ ਬਰਤਾਨਵੀ ਨਾਗਰਿਕ ਆ। ਸੋ ਇਹ ਅਮਰੀਕੀ ਪੱਤਰਕਾਰ ਨੂੰ ਲੱਗਦਾ ਕਿ ਇੱਕ ਬਹੁਤ ਵੱਡੀ ਗੱਲ ਹੈ ਕਿ OCI ਜਿਹੜੀ ਕੈਂਸਲ ਕਰ ਦਿੱਤੀ ਗਈ ਆ। ਇੱਥੇ ਤਾਂ ਪੱਤਰਕਾਰ ਮਰਾਏ ਗਏ ਆ। ਕਈ ਪੱਤਰਕਾਰ ਭਾਰਤ ਵਿੱਚ ਇਸ ਕਰਕੇ ਜਾਨ ਗਵਾ ਗਏ ਕਿ ਉਹਨਾਂ ਨੇ ਸਰਕਾਰਾਂ ਦੇ ਉਲਟ ਲਿਖਿਆ ਜਾਂ ਬੋਲਿਆ ਸੀਗਾ। ਸੋ ਇਹ ਜਿਹੜਾ ਭਾਰਤ ਵਿੱਚ ਇੱਕ ਆਮ ਗੱਲ ਉਹਨਾਂ ਨੇ ਕੀਤੀ ਹੋਈ ਆ, ਪਰ ਕਿਉਂਕਿ ਅਮਰੀਕਾ ਦੇ ਵਿੱਚ ਬੋਲਣ ਦੀ ਆਜ਼ਾਦੀ ਆ, ਸੋ ਜਿਹੜੇ ਮਿਸਟਰ ਸੈਟਰ ਨੇ ਉਹਨਾਂ ਨੂੰ ਲੱਗਦਾ ਕਿ ਮੇਰੇ ਹੱਕਾਂ ਦੇ ਨਾਲ ਖਿਲਵਾੜ ਹੋਈ ਆ, ਸੋ ਉਹਨਾਂ ਨੇ ਅਦਾਲਤ ਦਾ ਦਰਵਾਜ਼ਾ ਖੜਕਾਇਆ। ਦੇਖਦੇ ਹਾਂ ਗੱਲ ਗਾਹਾਂ ਕਿੱਧਰ ਨੂੰ ਜਾਂਦੀ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਹੋਲੀ ਦੇ ਤਿਉਹਾਰ ਦੀ, ਜਿਹੜਾ ਕਿ ਅੱਜ ਮਨਾਇਆ ਜਾ ਰਿਹਾ ਭਾਰਤ ਦੇ ਵਿੱਚ, ਜਾਂ ਮਨਾਇਆ ਗਿਆ ਕਹਿ ਸਕਦੇ ਹਾਂ। ਹੋਲਾ ਮਹੱਲਾ ਇਸ ਵੇਲੇ ਮਨਾਇਆ ਜਾ ਰਿਹਾ। ਜਦੋਂ ਛੋਟੇ ਛੋਟੇ ਹੁੰਦੇ ਸੀਗੇ, ਚੰਗੀ ਤਰ੍ਹਾਂ ਯਾਦ ਹੈ ਕਿ ਹੋਲੀ ਦੇ ਤਿਉਹਾਰ ਦਾ ਸਾਰਿਆਂ ਨੂੰ ਚਾਅ ਹੁੰਦਾ ਸੀਗਾ। ਇਹ ਕਿਸੇ ਧਰਮ ਨਾਲ ਜੁੜਿਆ ਤਿਉਹਾਰ ਨਹੀਂ ਸੀ ਹੁੰਦਾ, ਮੌਸਮ ਨਾਲ ਬੱਝਿਆ ਤਿਉਹਾਰ ਹੁੰਦਾ ਸੀਗਾ ਤੇ ਸਾਰੇ ਲੋਕ ਧਰਮਾਂ ਤੋਂ ਉੱਪਰ ਉੱਠ ਕੇ ਮਨਾ ਲੈਂਦੇ ਸੀਗੇ। ਪਰ ਹੌਲੀ ਹੌਲੀ ਭਾਰਤ ਦੇ ਵਿੱਚ ਕੱਟੜਵਾਦ ਦਾ ਪਸਾਰਾ ਵੱਧਦਾ ਰਿਹਾ ਤੇ ਖਾਸ ਕਰਕੇ ਹੁਣ ਹਿੰਦੂ ਕੱਟੜਵਾਦੀਆਂ ਵੱਲੋਂ ਮੋਦੀ ਸਰਕਾਰ ਦੇ ਰਾਜ ਦੇ ਹੇਠ ਘੱਟ ਗਿਣਤੀਆਂ ਲਈ ਜੇਕਰ ਕੋਈ ਡਰ ਦਾ ਸਭ ਤੋਂ ਵੱਡਾ ਦਿਨ ਬਣਾ ਦਿੱਤਾ ਤਾਂ ਉਹ ਸ਼ਾਇਦ ਹੋਲੀ ਹੋਈ ਆ, ਜਿਸ ਦਿਨ ਮੁਸਲਮਾਨਾਂ ਨੂੰ ਸਭ ਤੋਂ ਵੱਧ ਤੰਗ ਪਰੇਸ਼ਾਨ ਕੀਤਾ ਜਾਂਦਾ ਆ। ਸੋ ਇਸ ਵੇਲੇ ਰਮਜ਼ਾਨ ਦੇ ਦਿਨ ਚੱਲ ਰਹੇ ਆ। ਭਾਰਤ ਦੇ ਵਿੱਚ ਹਾਲਾਤ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਇਹ ਬਣਾ ਦਿੱਤੇ ਗਏ ਆ, ਖਾਸ ਕਰਕੇ ਮਿਡਲ ਭਾਰਤ ਦੇ ਵਿੱਚ ਜਿਹੜਾ ਕਾਓ ਬੈਲਟ ਆ, ਕਿ ਮੁਸਲਮਾਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਲਗਾਤਾਰ ਉਹਨਾਂ ਦੀਆਂ ਮਸੀਤਾਂ ਦੇ ਬਾਹਰ ਵੱਡੇ ਇਕੱਠ ਕਰਕੇ ਗੰਦਮੰਦ ਬੋਲਿਆ ਜਾਂਦਾ, ਉੱਚੀ ਆਵਾਜ਼ ਦੇ ਵਿੱਚ ਡੀਜੇ ਲਾ ਕੇ ਔਰਤਾਂ ਨਚਾਈਆਂ ਜਾਂਦੀਆਂ ਤੇ ਇੱਥੋਂ ਤੱਕ ਕਿ ਉਹਨਾਂ ਨੂੰ ਮਸਜਿਦਾਂ ਢਾਉਣ ਵਾਸਤੇ ਦਬਕਾਇਆ ਜਾਂਦਾ। ਹੋਲੀ ਤੋਂ ਪਹਿਲਾਂ ਹਾਲਾਤ ਇਹੋ ਜਿਹੇ ਬਣ ਗਏ, ਜਿਵੇਂ ਕਿ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਆ ਕਿ ਮਸਜਿਦਾਂ ਨੂੰ ਜਿਹੜਾ ਕਹਿ ਸਕਦੇ ਹਾਂ ਕਿ ਤਰਪਾਲਾਂ ਪਾ ਪਾ ਕੇ ਢੱਕਿਆ ਗਿਆ ਤੇ ਕਈ ਥਾਂ ਪੋਲੀਥੀਨ ਪਾ ਕੇ ਢੱਕਿਆ ਗਿਆ ਤਾਂ ਕਿ ਜੋ ਰੰਗ ਸਿੱਟਿਆ ਜਾਂਦਾ ਜਾਂ ਕਾਲਕ ਸਿੱਟੀ ਜਾਂਦੀ ਆ, ਉਹਦੇ ਨਾਲ ਉਹਨਾਂ ਦਾ ਬਾਹਰੀ ਸੁੰਦਰੀਕਰਨ ਖਰਾਬ ਨਾ ਹੋਵੇ। ਸੋ ਹਾਲਾਤ ਲਗਭਗ ਇੱਥੋਂ ਤੱਕ ਪਹੁੰਚ ਚੁੱਕੇ ਆ। ਸੋ ਇਕੱਲੇ ਮੁਸਲਮਾਨਾਂ ਦੀ ਜਾਂ ਹੋਰ ਘੱਟ ਗਿਣਤੀਆਂ ਦੀ ਗੱਲ ਨਹੀਂ, ਔਰਤਾਂ ਇਸ ਹੋਲੀ ਦੇ ਤਿਉਹਾਰ ਦੇ ਉੱਤੇ ਬਹੁਤ ਪੀੜਤ ਹੁੰਦੀਆਂ। ਇੰਟਰਨੈਟ ਇਹੋ ਜਿਹੀਆਂ ਵੀਡੀਓਜ਼ ਦੇ ਨਾਲ ਭਰਿਆ ਪਿਆ ਜਿੱਥੇ ਕਿ ਹੋਲੀ ਦੀ ਆੜ ਦੇ ਵਿੱਚ ਔਰਤਾਂ ਦਾ ਸਰੀਰਕ ਸ਼ੋਸ਼ਣ ਕੀਤਾ ਜਾਂਦਾ, ਉਹਨਾਂ ਦੇ ਨਾਲ ਜ਼ਬਰਦਸਤੀ ਕੀਤੀ ਜਾਂਦੀ ਹੈ। ਸੋ ਉਹ ਤਿਉਹਾਰ ਜਿਹੜਾ ਕਿ ਇੱਕ ਰਲ ਮਿਲ ਕੇ ਖੁਸ਼ੀ ਦਾ ਪ੍ਰਤੀਕ ਸੀਗਾ, ਉਹ ਇਸ ਵੇਲੇ ਇਹੋ ਜਿਹਾ ਤਿਉਹਾਰ ਬਣਾ ਦਿੱਤਾ ਚੁੱਕਾ ਵੀ ਔਰਤਾਂ ਵੀ ਡਰਦੀਆਂ ਤੇ ਘੱਟ ਗਿਣਤੀਆਂ ਵੀ ਡਰ ਰਹੀਆਂ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਅੰਮ੍ਰਿਤਸਰ ਦੀ। ਅੰਮ੍ਰਿਤਸਰ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਸਮੂਹ ਵਿਖੇ ਸ੍ਰੀ ਗੁਰੂ ਰਾਮਦਾਸ ਸਰਾਂ ਦੇ ਵਿੱਚ ਅੱਜ ਇੱਕ ਵਿਅਕਤੀ ਵੱਲੋਂ ਸ਼੍ਰੋਮਣੀ ਕਮੇਟੀ ਮੁਲਾਜ਼ਮਾਂ ਦੇ ਉੱਤੇ ਤੇ ਸ਼ਰਧਾਲੂਆਂ ਤੇ ਹਮਲਾ ਕੀਤਾ ਗਿਆ। ਇਹ ਹਮਲਾ ਲੋਹੇ ਦੀ ਰਾਡ ਦੇ ਨਾਲ ਕੀਤਾ ਗਿਆ, ਜਿਸ ਦੇ ਨਾਲ ਕਈ ਜਾਣੇ ਜ਼ਖਮੀ ਹੋਏ ਆ। ਸੋ ਜਿਹੜੀ ਸ਼੍ਰੋਮਣੀ ਕਮੇਟੀ ਵੱਲੋਂ ਜਾਣਕਾਰੀ ਦਿੱਤੀ ਗਈ ਆ, ਉਹਦੇ ਮੁਤਾਬਕ ਇਹ ਵਿਅਕਤੀ ਜਿਹਦੀ ਤਸਵੀਰ ਤੁਸੀਂ ਪਿੱਛੇ ਦੇਖ ਰਹੇ ਆ, ਇਹ ਇੱਕ ਪ੍ਰਵਾਸੀ ਆ, ਹਰਿਆਣੇ ਦੇ ਨਾਲ ਰਹਿਣ ਵਾਲਾ ਆ ਤੇ ਇਹ ਸ਼ੱਕੀ ਹਾਲਾਤ ਦੇ ਵਿੱਚ ਰਾਮਦਾਸ ਸਰਾਂ 'ਚ ਘੁੰਮ ਰਿਹਾ ਸੀਗਾ ਤੇ ਸ਼੍ਰੋਮਣੀ ਕਮੇਟੀ ਮੁਲਾਜ਼ਮਾਂ ਨੂੰ ਸ਼ੱਕ ਪਿਆ। ਉਹਨਾਂ ਨੇ ਇਹਦੇ ਨਾਲ ਗੱਲਬਾਤ ਕੀਤੀ, ਗੱਲਬਾਤ ਤਕਰਾਰ 'ਚ ਬਦਲਣ ਲੱਗੀ ਤੇ ਉਹਨਾਂ ਨੇ ਇਹਨੂੰ ਇੱਥੋਂ ਬਾਹਰ ਜਾਣ ਲਈ ਕਿਹਾ ਤੇ ਭੜਕੇ ਹੋਏ ਨੇ ਇਸ ਵਿਅਕਤੀ ਨੇ ਇੱਕ ਲੋਹੇ ਦੀ ਰਾਡ, ਜਿਹੜੀ ਸ਼ਾਇਦ ਕੋਲ ਪਹਿਲਾਂ ਸੀ ਜਾਂ ਉਹਨੇ ਕਿਤੋਂ ਚੱਕੀ ਸੀਗੀ, ਉਹਦੇ ਨਾਲ ਸ਼੍ਰੋਮਣੀ ਕਮੇਟੀ ਮੁਲਾਜ਼ਮਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਹਦੇ ਨਾਲ ਗਗਨਦੀਪ ਸਿੰਘ ਅਤੇ ਜਸਵੀਰ ਸਿੰਘ ਨਾਂ ਦੇ ਦੋ ਸੇਵਾਦਾਰ ਜ਼ਖਮੀ ਹੋ ਗਏ। ਜਦੋਂ ਰੌਲਾ ਰੱਪਾ ਪਿਆ, ਰਾਮਦਾਸ ਸਰਾਂ ਦੇ ਵਿੱਚ ਹਰ ਵੇਲੇ ਭੀੜ ਭੜੱਕਾ ਰਹਿੰਦਾ। ਮੌਕੇ ਤੇ ਮੌਜੂਦ ਕੁਝ ਸ਼ਰਧਾਲੂਆਂ ਵੱਲੋਂ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਤੇ ਇਹਨੇ ਲੋਹੇ ਦੀ ਰਾਡ ਦੇ ਨਾਲ ਉਹਨਾਂ ਦੇ ਉੱਤੇ ਵੀ ਹਮਲਾ ਕੀਤਾ, ਜਿਸ ਦੇ ਨਾਲ ਕੁਝ ਸ਼ਰਧਾਲੂ ਵੀ ਜ਼ਖਮੀ ਹੋਏ ਆ। ਸੋ ਜ਼ਖਮੀਆਂ ਨੂੰ ਇਲਾਜ ਵਾਸਤੇ ਸ੍ਰੀ ਗੁਰੂ ਰਾਮਦਾਸ ਹਸਪਤਾਲ ਅੰਮ੍ਰਿਤਸਰ ਵਿਖੇ ਭੇਜਿਆ ਗਿਆ। ਦੂਜੇ ਪਾਸੇ ਪੁਲਿਸ ਇਸ ਮਾਮਲੇ ਵਿੱਚ ਇਨਵੋਲਵ ਹੋਈ ਆ। ਉਹ ਕਹਿੰਦੇ ਵੀ ਹਮਲਾਵਰ ਦੀ ਸ਼ਨਾਖਤ ਹੋ ਚੁੱਕੀ ਆ, ਨਾਂ ਹਾਲੇ ਜਾਰੀ ਉਹਨਾਂ ਨੇ ਨਹੀਂ ਕੀਤਾ, ਮਾਮਲੇ ਦੀ ਜਾਂਚ ਜਾਰੀ ਆ। ਸੋ ਲਗਾਤਾਰ ਗੁਰਦੁਆਰਿਆਂ ਦੇ ਵਿੱਚ ਹਮਲੇ ਜਿਹੜੇ ਵੱਧ ਰਹੇ ਆ, ਚਾਹੇ ਉਹ ਵਿਦੇਸ਼ਾਂ ਦੇ ਵਿੱਚ ਗੱਲ ਕਰ ਲਈਏ ਜਾਂ Punjab 'ਚ ਗੱਲ ਕਰ ਲਈਏ ਜਾਂ ਭਾਰਤ ਦੇ ਹੋਰ ਸੂਬਿਆਂ ਦੇ ਵਿੱਚ ਗੱਲ ਕਰ ਲਈਏ, ਇਹ ਇੱਕ ਬੜਾ ਚਿੰਤਾ ਦਾ ਵਿਸ਼ਾ ਬਣਦਾ ਜਾ ਰਿਹਾ। ਅਖੀਰ ਦੇ ਵਿੱਚ ਗੱਲਬਾਤ ਕਰੀਏ ਜੀ ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਦੀ ਹੋਲੇ ਮਹੱਲੇ ਦੀ। ਆਪਾਂ ਜਾਣਦੇ ਹਾਂ ਕਿ ਖਾਲਸੇ ਦੀ ਧਰਤੀ ਅਨੰਦਪੁਰ ਸਾਹਿਬ ਵਿਖੇ ਹੋਲਾ ਮਹੱਲਾ ਬੜੇ ਧੂਮ ਧੜੱਕੇ ਨਾਲ ਮਨਾਇਆ ਜਾਂਦਾ। 3 ਦਿਨ ਪ੍ਰਮੁੱਖ ਤੌਰ ਦੇ ਉੱਤੇ ਪੂਰੀ ਦੁਨੀਆ ਦੇ ਵਿੱਚੋਂ ਲੋਕ ਉੱਥੇ ਨਤਮਸਤਕ ਹੋਣ ਲਈ ਪਹੁੰਚਦੇ ਆ। Punjab ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਆਪਣੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਦੇ ਨਾਲ ਸ਼੍ਰੀ ਕੇਸਗੜ੍ਹ ਸਾਹਿਬ ਨਤਮਸਤਕ ਹੋਏ ਆ ਜੀ। ਉਹਨਾਂ ਦੇ ਨਾਲ ਕੁਝ ਮੰਤਰੀ ਸਾਹਿਬਾਨ ਵੀ ਹਾਜ਼ਰ ਸਨ। ਇਸ ਮੌਕੇ ਹਾਲਾਤ ਇਹ ਬਣੇ ਆ ਕਿ ਜਿੱਥੇ ਉਹਨਾਂ ਨੇ ਪੱਤਰਕਾਰਾਂ ਨੂੰ ਸੰਬੋਧਨ ਕੀਤਾ, ਉੱਥੇ ਨਾਲ ਦੀ ਨਾਲ ਜਦੋਂ ਇਕੱਠ ਵਿੱਚੋਂ ਜਾਣਾ ਪਿਆ ਤਾਂ ਲੋਕਾਂ ਦੀਆਂ ਵੀ ਉਹਨਾਂ ਨੂੰ ਸੁਣਨੀਆਂ ਪਈਆਂ। ਸੋ ਇਹ ਕੁਦਰਤੀ ਗੱਲ ਹੁੰਦੀ ਹੈ ਕਿ ਲੋਕ ਜਿਹੜੇ ਆ Punjab ਦੇ ਸੱਚ ਕਹਿਣ ਤੋਂ ਡਰਦੇ ਨਹੀਂ। ਸੋ ਅਸੀਂ ਇਸ ਮੌਕੇ ਦੀ ਇੱਕ ਵੀਡੀਓ ਤੁਹਾਨੂੰ ਦਿਖਾਉਣੀ ਚਾਹੁੰਦੇ ਹਾਂ, ਜਿਸ ਮੌਕੇ ਇੱਕ ਬੀਬੀ ਵੱਲੋਂ ਭਗਵੰਤ ਮਾਨ ਨੂੰ ਸਿੱਧੇ ਸਵਾਲ ਕੀਤੇ ਗਏ ਆ ਤੇ ਉਹਨੂੰ ਮਿਹਣੇ ਮਾਰੇ ਗਏ ਆ ਜੀ।
ਆਇਆ ਨਾ ਤੇ ਕੋਈ ਮੱਤ ਲੈ ਕੇ ਜਾ, ਆਪਣੇ ਹੱਕ ਦੀ ਗੱਲ ਕਰ। ਓਏ, ਕਿਸਾਨਾਂ ਨੂੰ ਕਿਉਂ ਰੋਕਦਾ ਏ? ਆਇਆ ਨਾ ਤੇ ਕੋਈ ਮੱਤ ਲੈ ਕੇ ਜਾ, ਆਪਣੇ ਹੱਕ ਦੀ ਗੱਲ ਕਰ। ਓਏ, ਕਿਸਾਨਾਂ ਨੂੰ ਕਿਉਂ ਰੋਕਦਾ ਏ?
ਸੋ ਇਸ 5-7 ਸਕਿੰਟ ਦੀ ਗੱਲ ਵਿੱਚ ਹੀ ਮਾਤਾ ਨੇ ਨਾਲੇ ਤਾਂ ਭਗਵੰਤ ਮਾਨ ਨੂੰ ਸ਼ੀਸ਼ਾ ਦਿਖਾ ਦਿੱਤਾ ਵੀ ਉਹਦੀ ਸਰਕਾਰ ਕਿਹੋ ਜਿਹਾ ਕੰਮ ਕਰ ਰਹੀ ਆ, ਤੇ ਨਾਲੇ ਇਹ ਵੀ ਦਰਸਾ ਦਿੱਤਾ ਕਿ ਉਹ ਕਿਸਾਨਾਂ ਦੇ ਹੱਕ ਵਿੱਚ ਨਹੀਂ ਬੋਲਦਾ, ਕਿਸਾਨਾਂ ਦੇ ਉਲਟ ਖੜਦਾ ਆ, ਤੇ ਨਾਲੇ ਇਹ ਵੀ ਦੱਸ ਦਿੱਤਾ ਵੀ ਹੁਣ ਗੁਰੂ ਦੇ ਦਰ ਦੇ ਉੱਤੇ ਆਇਆ ਤਾਂ ਕੁਝ ਮੱਤ ਲੈ ਕੇ ਜਾ। ਸੋ ਇਹ ਬੇਸ਼ੱਕ ਵੀਡੀਓ ਕੁਝ ਸੈਕਿੰਡ ਦੀ ਆ, ਪਰ ਇਹਦੇ ਝਟਕੇ ਜਿਹੜੇ ਆ ਬਹੁਤ ਦੂਰ ਤੱਕ ਤੇ ਬਹੁਤ ਦੇਰ ਤੱਕ ਮਹਿਸੂਸ ਕੀਤੇ ਜਾਂਦੇ ਰਹਿਣਗੇ। ਇਸ ਤੋਂ ਬਾਅਦ ਮੁੱਖ ਮੰਤਰੀ ਨੇ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਇੱਕ ਪ੍ਰੈਸ ਕਾਨਫਰੰਸ ਕੀਤੀ ਅਤੇ ਕਿਹਾ ਕਿ ਜਿਹੜਾ ਇੱਥੇ ਹੋਰ ਵਿਕਾਸ ਕੀਤਾ ਜਾਊਗਾ। ਸੋ ਜਿਹੜੇ ਬੁਨਿਆਦੀ ਢਾਂਚੇ ਵਧਾਉਣ ਦੀ ਜ਼ਿੰਮੇਵਾਰੀ ਕਹਿੰਦੇ ਸੂਬਾ ਸਰਕਾਰ ਦੀ ਆ। ਜਲਦੀ ਕੋਈ ਇੱਥੇ ਵੱਡਾ ਹਸਪਤਾਲ ਤੇ ਇਸ ਇਲਾਕੇ ਲਈ ਲੋੜੀਂਦੀਆਂ ਹੋਰ ਸਹੂਲਤਾਂ ਦਾ ਐਲਾਨ ਸਰਕਾਰ ਵੱਲੋਂ ਕੀਤਾ ਜਾਊਗਾ। ਇਸ ਮੌਕੇ ਪੱਤਰਕਾਰਾਂ ਨੇ ਉਹਨਾਂ ਨੂੰ ਇਹ ਵੀ ਪੁੱਛਿਆ ਕਿ ਇਸ ਵੇਲੇ ਪੰਥ ਵਿੱਚ ਵਿਵਾਦ ਚੱਲ ਰਿਹਾ ਜਥੇਦਾਰਾਂ ਦੀ ਨਿਯੁਕਤੀ ਬਾਰੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ? ਤਾਂ ਉਹ ਕਹਿੰਦੇ ਵੀ ਇੱਕ ਧਾਰਮਿਕ ਮੁੱਦਾ ਹੈ, ਇਹਦੇ ਬਾਰੇ ਮੈਂ ਕੋਈ ਵੀ ਗੱਲ ਨਹੀਂ ਕਹਿਣਾ ਚਾਹੁੰਦਾ ਆ, ਕਿਉਂਕਿ ਅੱਜ ਵੈਸੇ ਵੀ ਹੋਲੇ ਮਹੱਲੇ ਦਾ ਪਵਿੱਤਰ ਦਿਹਾੜਾ ਆ। ਸੋ ਇਸ ਕਰਕੇ ਉਹਨਾਂ ਨੇ ਕੋਈ ਵੀ ਧਾਰਮਿਕ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ ਜੀ। ਆਪਾਂ ਇੱਥੇ ਹੀ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਆ। ਕੱਲ੍ਹ ਨੂੰ ਤਾਂ ਛੁੱਟੀ ਆ, ਪਰਸੋਂ ਨੂੰ ਵੀ ਛੁੱਟੀ ਆ, ਸੋਮਵਾਰ ਨੂੰ ਫਿਰ ਤੁਹਾਡੇ ਦਰਸ਼ਨ ਕਰਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।